ਵਿੱਚ ਡਾਕਟਰ ਐਸ ਪੀ ਸਿੰਘ ਉਬਰਾਏ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੀ ਫੜੀ ਬਾਂਹ, ਸੌ ਕੁਇੰਟਲ ਵੰਡਿਆ ਗਿਆ ਪਸ਼ੂਆਂ ਲਈ ਚਾਰਾ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੁਖੀ ਅਤੇ ਸੰਸਾਰ ਪ੍ਰਸਿੱਧ ਸਮਾਜ ਸੇਵੀ ਡਾਕਟਰ ਐਸ ਪੀ ਸਿੰਘ ਉਬਰਾਏ ਦੀ ਯੋਗ ਰਹਿਨੁਮਾਈ ਹੇਠ ਟਰੱਸਟ ਦੇ ਕੌਮੀ ਪ੍ਰਧਾਨ ਸਰਦਾਰ ਜੱਸਾ ਸਿੰਘ ਸੰਧੂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਪੰਜਾਬ ਪ੍ਰਧਾਨ ਸਰਦਾਰ ਗੁਰਬਿੰਦਰ ਸਿੰਘ ਬਰਾੜ ਦੀ ਦੇਖਰੇਖ ਹੇਠ ਗੁਰੂ ਹਰਸਹਾਇ ਨੇੜਲੇ ਪਿੰਡ ਸ਼ੇਰ ਸਿੰਘ ਵਾਲਾ ਅਤੇ ਨਾਲ ਲੱਗਦੇ ਪਿੰਡਾਂ ਅਤੇ ਦਰਿਆਵਾਂ ਦੇ ਦੂਸਰੇ ਸਾਈਡ ਟਾਹਣੀਆਂ ਵਿੱਚ ਰਹਿੰਦੇ ਹੜ੍ਹ ਪੀੜਤ ਪਰਿਵਾਰਾਂ ਦੀ ਸਹਾਇਤਾ ਲਈ ਵੱਡਾ ਕਦਮ ਚੁੱਕਿਆ ਗਿਆ ਹੈ। ਟਰੱਸਟ ਦੀ ਟੀਮ ਵੱਲੋਂ ਹਰ ਲੋੜਵੰਦ ਤੱਕ ਚਾਰਾ ਪਹੁੰਚਾਇਆ ਗਿਆ। ਟਰੱਸਟ ਵੱਲੋਂ ਸੌ ਕੁਇੰਟਲ ਪਸ਼ੂਆਂ ਦਾ ਸੁੱਕਾ ਚਾਰਾ, ਮੱਕੀ ਦਾ ਅਚਾਰ ਡਿਪਟੀ ਕਮਿਸ਼ਨਰ ਮੈਡਮ ਦੀਪਸ਼ਿਖਾ ਸ਼ਰਮਾ ਆਈ ਏ ਐਸ ਅਤੇ ਸਰਦਾਰ ਸਿਮਰਨਜੀਤ ਸਿੰਘ ਪੀ ਸੀ ਐਸ ਐਸ ਡੀ ਐਮ ਫਿਰੋਜ਼ਪੁਰ ਅਤੇ ਬੀਰ ਕਰਨ ਸਿੰਘ ਤਹਿਸੀਲਦਾਰ ਗੁਰੂ ਹਰਸਹਾਇ ਦੀ ਅਗਵਾਈ ਹੇਠ ਜ਼ਿਲ੍ਹਾ ਪ੍ਰਸ਼ਾਸਨ ਦੀ ਮਦਦ ਨਾਲ ਟੀਮ ਫਿਰੋਜ਼ਪੁਰ ਅਤੇ ਟੀਮ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਪ੍ਰਭਾਵਿਤ ਪਿੰਡਾਂ ਵਿੱਚ ਵੰਡਿਆ ਗਿਆ। ਇਹ ਚਾਰਾ ਹੜ੍ਹ ਕਾਰਨ ਪੀੜਤ ਪਰਿਵਾਰਾਂ ਦੇ ਪਸ਼ੂਆਂ ਦੀਆਂ ਲੋੜਾਂ ਨੂੰ ਪੂਰਾ ਕਰਨ ਲਈ ਇੱਕ ਵੱਡੀ ਸਹਾਇਤਾ ਹੈ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਜ਼ਿਲ੍ਹਾ ਪ੍ਰਧਾਨ ਅਮਰਜੀਤ ਕੌਰ ਛਾਬੜਾ, ਜ਼ਿਲ੍ਹਾ ਮੀਤ ਪ੍ਰਧਾਨ ਦਵਿੰਦਰ ਸਿੰਘ ਛਾਬੜਾ ਅਤੇ ਜ਼ਿਲ੍ਹਾ ਪ੍ਰਧਾਨ ਮੁਕਤਸਰ ਸਾਹਿਬ ਸਰਦਾਰ ਅਰਵਿੰਦਰਪਾਲ ਸਿੰਘ ਚਾਹਲ ਵੱਲੋਂ ਦੱਸਿਆ ਗਿਆ ਕਿ ਜਦੋਂ ਵੀ ਕਿਤੇ ਕੁਦਰਤੀ ਆਫਤ ਆਈ, ਡਾਕਟਰ ਓਬਰਾਏ ਵੱਲੋਂ ਹਮੇਸ਼ਾ ਮੋਹਰੀ ਹੋ ਕੇ ਸੇਵਾਵਾਂ ਦਿੱਤੀਆਂ ਗਈਆਂ ਹਨ। ਡਾਕਟਰ ਓਬਰਾਏ ਵੱਲੋਂ ਇਸ ਵਾਰ ਵੀ ਪੰਜਾਬ ਵਿੱਚ ਆਏ ਹੜ੍ਹਾਂ ਕਾਰਨ ਹੜ੍ਹ ਪੀੜਤਾਂ ਦੀ ਮਦਦ ਲਈ ਇਸ ਵਾਰ ਵੀ ਡੇਢ ਕਰੋੜ ਦਾ ਬਜਟ ਤੈਅ ਕੀਤਾ ਹੈ, ਜਿਸ ਨਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਪਸ਼ੂਆਂ ਲਈ ਚਾਰਾ, ਸੁੱਕਾ ਰਾਸ਼ਨ, ਮੱਛਰਦਾਨੀਆਂ, ਪੀਣ ਵਾਲੇ ਪਾਣੀ ਦੀਆਂ ਬੋਤਲਾਂ, ਤਰਪਾਲਾਂ ਅਤੇ ਦਵਾਈਆਂ ਮੁਹੱਈਆ ਕਰਵਾਈਆਂ ਜਾਣਗੀਆਂ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਅਮਰਜੀਤ ਕੌਰ ਛਾਬੜਾ, ਜ਼ਿਲ੍ਹਾ ਮੀਤ ਪ੍ਰਧਾਨ ਦਵਿੰਦਰ ਸਿੰਘ ਛਾਬੜਾ, ਜਨਰਲ ਸਕੱਤਰ ਪਾਲ ਸਿੰਘ, ਕੈਸ਼ੀਅਰ ਵਿਜੇ ਕੁਮਾਰ ਬਹਿਲ, ਤਲਵੰਡੀ ਇੰਚਾਰਜ ਜਸਪ੍ਰੀਤ ਕੌਰ, ਜ਼ਿਲ੍ਹਾ ਸਲਾਹਕਾਰ ਰਣਜੀਤ ਸਿੰਘ ਰਾਏ, ਜ਼ਿਲ੍ਹਾ ਸਲਾਹਕਾਰ ਬਲਵਿੰਦਰ ਕੌਰ ਲੋਕੇ, ਸਿਟੀ ਅਤੇ ਛਾਉਣੀ ਇੰਚਾਰਜ ਬਲਵਿੰਦਰਪਾਲ ਸ਼ਰਮਾ, ਸਿਟੀ ਅਤੇ ਛਾਉਣੀ ਇੰਚਾਰਜ ਇਸਤਰੀ ਵਿੰਗ ਤਲਵਿੰਦਰ ਕੌਰ, ਰਣਧੀਰ ਜੋਸ਼ੀ, ਕਮਲਜੀਤ ਸਿੰਘ, ਜਗਦੀਸ਼ ਸਿੰਘ, ਮਹਾਵੀਰ ਸਿੰਘ, ਮਨਪ੍ਰੀਤ ਸਿੰਘ, ਚਰਨਜੀਤ ਸਿੰਘ, ਸੁਖਬੀਰ ਸਿੰਘ ਜੈਲਦਾਰ, ਜਸਬੀਰ ਸਿੰਘ ਰੀਟਾ, ਏਐਸਆਈ ਬਲਦੇਵ ਸਿੰਘ, ਹਰਭਗਵਾਨ ਸਿੰਘ ਪੰਗੂ ਹਾਜ਼ਰ ਸਨ। ਟਰੱਸਟ ਦੇ ਮੈਂਬਰਾਂ ਨੇ ਕਿਹਾ ਕਿ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਕਰਨਾ ਸਾਡਾ ਫਰਜ਼ ਹੈ। ਪਸ਼ੂ ਕਿਸਾਨਾਂ ਦੀ ਜੀਵਨ ਰੇਖਾ ਹਨ ਅਤੇ ਉਹਨਾਂ ਲਈ ਚਾਰਾ ਉਪਲਬਧ ਕਰਵਾਉਣਾ ਸਾਡੇ ਸਭ ਦਾ ਨੈਤਿਕ ਕਰਤੱਵ ਹੈ। ਰਿਪੋਰਟਰ ਜਸਵਿੰਦਰ ਸਿੰਘ ਰੱਖੜਾ ਦੀ ਵਿਸ਼ੇਸ਼ ਰਿਪੋਰਟ, D Punjab news.
ਦਾ ਭਲਾ ਚੈਰਿਟੀ ਟਰੱਸਟ ਨੂੰ ਜਿਹੜੀ ਸਭ ਤੋਂ ਜੀ ਆਇਆਂ ਆਖਿਆ ਜਾਂਦਾ ਹੈ ਜੀ। ਪਿੰਡ ਸਾਡਾ ਸ਼ੇਰ ਸਿੰਘ ਵਾਲਾ ਜੀ, ਤਹਿਸੀਲ ਗੁਰੂ ਐਸ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਹੈ ਜੀ। ਸਾਡੇ ਪਿੰਡ ਦੇ ਵਿੱਚ ਜੀ ਪਾਣੀ ਨੇ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਆ ਜੀ। ਸਾਡੇ ਪਿੰਡ ਦੀ ਜ਼ਮੀਨ ਜਿਹੜੀ ਹੈ ਦਰਿਆ ਤੋਂ ਪਾਰ ਹੈ ਜੀ, ਜਿਹਦੇ 'ਚ ਸਾਰਿਆਂ ਦਾ ਚਾਰਾ ਵੀ ਹੈ, ਝੋਨੇ ਦੀਆਂ ਫਸਲਾਂ ਵੀ ਨੇ। ਚਾਰਾ ਤੇ ਤੂੜੀ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ। ਕੁਝ ਘਰ ਜਿਹੜੇ ਨੇ ਸਾਡੇ ਜੀ ਪਾਰ ਵੀ ਬੈਠੇ ਹੋਏ ਨੇ ਦਰਿਆ ਤੋਂ।
ਕਿੰਨੇ ਘਰ ਹੈਗੇ ਜੀ?
ਘਰ ਸਾਡੇ ਹੈਗੇ ਜੀ ਪੱਚੀ ਤੋਂ ਤੀਹ ਘਰ ਲਗਭਗ। ਹਾਂਜੀ।
ਚਾਰ ਚਾਰੇ ਵਾਸਤੇ ਡੰਗਰ ਕਿੰਨੇ ਹੈਗੇ ਜੀ?
ਡੰਗਰ ਲਗਭਗ ਪੰਜ ਸੌ ਦੇ ਲਗਭਗ ਹੈਗੇ ਆ ਜੀ।
ਅਗਲੇ ਪਿੰਡ ਦੇ ਕਿੰਨੇ ਘਰ ਨੇ ਜੀ ਨੌ ਗ੍ਰਾਮ ਦੇ?
ਅਗਲੇ ਘਰ ਦੇ ਜੀ ਡੇਢ ਦੋ ਦੋ ਸੌ ਪਲੱਸ ਹੀ ਹੈ ਜੀ, ਦੋ ਤੋਂ ਤਿੰਨ ਸੌ ਘਰ ਜਿਹੜਾ ਹੈ, ਢਾਣੀਆਂ ਪਿੰਡ ਦੀਆਂ ਜੀ। ਜਿੰਨੇ ਲੋਕ ਪਿੰਡ 'ਚ ਰਹਿ ਰਹੇ, ਉਸ ਓਨੇ ਲੋਕ ਹੀ ਬਾਹਰ ਢਾਣੀਆਂ 'ਚ ਰਹਿ ਰਹੇ ਨੇ ਜੀ।
ਜਿਹੜਾ ਸੌ ਕੁਆਂਟਲ ਚਾਰਾ ਭੇਜਿਆ ਜੀ, ਟਰਾਲੀਆਂ ਪਹੁੰਚ ਗਈਆਂ ਨੇ।
ਧੰਨਵਾਦ ਕਰਦੇ ਹਾਂ ਜੀ ਜਿਨ੍ਹਾਂ ਨੇ ਇੰਨੇ ਮੌਸਮ ਦੇ ਵਿੱਚ ਖਰਾਬ ਵਿੱਚ ਆਪਦੀ ਟੀਮ ਨੂੰ ਭੇਜਿਆ ਸਾਡਾ ਪਤਾ ਲੈਣ ਲਈ, ਔਰ ਅਸੀਂ ਅ, ਬੇਨਤੀ ਕਰਦੇ ਹਾਂ ਜੀ ਚਾਰੇ ਦੀ ਸਮੱਸਿਆ, ਫੀਡ ਦੀ ਔਰ ਜੋ ਤਰਪਾਲਾਂ ਦੀ ਸਮੱਸਿਆ ਹੈ, ਉਹਨੂੰ ਜਿਹੜਾ ਜੀ ਦੂਰ ਕੀਤਾ ਜਾਵੇ ਜੀ ਤੇ ਸਾਡੇ ਤੱਕ ਪਹੁੰਚਾਈਆਂ ਜਾਣ ਜੀ।
ਅੱਜ ਪ੍ਰਸ਼ਾਸਨ ਨੂੰ ਅਸੀਂ ਸੌ ਕੁਇੰਟਲ ਪਸ਼ੂਆਂ ਵਾਸਤੇ ਜਿਹੜਾ ਚਾਰਾ ਹੈ, ਉਹ ਇੱਥੇ ਪਹੁੰਚਦਾ ਕੀਤਾ ਹੈ ਔਰ ਅੱਗੇ ਜਿਵੇਂ ਜਿਵੇਂ ਲੋੜ ਹੋਊਗੀ ਰਾਸ਼ਨ ਦੀ, ਤੂੜੀ ਦੀ, ਪਰਾਲੀ ਦੀ ਔਰ ਜਿਵੇਂ ਜੋ ਵੀ ਏਰੀਏ 'ਚ ਰਿਕੁਆਇਰਮੈਂਟ ਹੋਊਗੀ, ਉਸ ਤਰੀਕੇ ਨਾਲ ਉਹ ਇੱਥੇ ਡਿਸਟਰੀਬਿਊਟ ਕੀਤੀ ਜਾਊਗੀ। ਔਰ ਸਾਡੀਆਂ ਸਾਰਿਆਂ ਜ਼ਿਲ੍ਹਿਆਂ ਦੀਆਂ ਟੀਮਾਂ ਜਿੱਥੇ ਜਿੱਥੇ ਹੜ੍ਹ ਪੀੜਤ ਲੋਕ ਫਸੇ ਹੋਏ ਨੇ, ਉੱਥੇ ਸਾਡੀਆਂ ਟੀਮਾਂ ਐਕਟਿਵ ਹੋ ਚੁੱਕੀਆਂ। ਅੱਜ ਸਾਡੀ ਇਸੇ ਲੜੀ ਤਹਿਤ ਫਿਰੋਜ਼ਪੁਰ ਦੀ ਟੀਮ ਅਮਰਜੀਤ ਕੌਰ ਮਖੂ ਜੀ ਦੀ ਰਹਿਨਮਾਈ ਹੇਠ ਆਈ ਹੋਈ ਹੈ ਔਰ ਬਾਕੀ ਸਾਰੇ ਮੈਂਬਰ ਆਏ ਹੈ। ਸਾਡੇ ਮੁਕਤਸਰ ਜ਼ਿਲ੍ਹੇ ਦੇ ਪ੍ਰਧਾਨ ਰਵਿੰਦਰਪਾਲ ਬੱਬੂ ਚਹਿਲ ਜੀ ਆਪਣੀ ਟੀਮ ਨਾਲ ਪਹੁੰਚੇ ਹੋਏ ਆ। ਦੋ ਟੀਮਾਂ ਨਾਲ ਅਸੀਂ ਅੱਜ ਇੱਥੇ ਪਹੁੰਚ ਕੇ ਜਿਹੜੇ ਪਹਿਲੀ ਚਾਰੇ ਦੀ ਖੇਪ ਹੈ, ਉਹ ਇੱਥੇ ਪਹੁੰਚਦੀ ਕੀਤੀ ਹੈ। ਅੱਗੇ ਜਿਵੇਂ ਜਿਵੇਂ ਲੋੜ ਹੋਊਗੀ, ਉਸੇ ਰਿਕੁਆਇਰਮੈਂਟ ਮੁਤਾਬਕ ਇੱਥੇ ਸਮਾਨ ਪੁੱਜਦਾ ਕੀਤਾ ਜਾਊਗਾ ਲੋੜਵੰਦਾਂ ਵਾਸਤੇ। ਔਰ ਅਸੀਂ ਡੀਸੀ ਮੈਡਮ ਦਾ ਵੀ ਬਹੁਤ ਹੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਹਿਲ ਦੇ ਆਧਾਰ ਤੇ ਬਹੁਤ ਜਲਦੀ ਸਾਰੇ ਸਰਵੇ ਕਰਵਾ ਕੇ ਔਰ ਰਿਕੁਆਇਰਮੈਂਟ ਜਿਹੜੀ ਲਿਸਟ ਆ, ਉਹ ਤਿਆਰ ਕਰਵਾਈ ਹੈ ਔਰ ਸਾਡੀਆਂ ਟੀਮਾਂ ਵੀ ਨਾਲ ਦੀ ਨਾਲ ਐਕਟਿਵ ਹੋ ਚੁੱਕੀਆਂ। ਅਸੀਂ ਇਹ ਇਸ ਏਰੀਏ ਵੱਲੋਂ ਔਰ ਆਪਣੀ ਟੀਮ ਵੱਲੋਂ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦਾ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰਨ ਔਰ ਉਹਨਾਂ ਦੀ ਸਿਹਤਯਾਬੀ ਦੀ ਕਾਮਨਾ ਕਰਦੇ ਹੋਏ ਸੇਵਾਵਾਂ ਜਾਰੀ ਰੱਖ ਰਹੇ ਹਾਂ। ਧੰਨਵਾਦ।